ਹਲਤ ਪਲਤ ਕੇ ਰਖਿਅਕ, ਲੋਕ ਪਰਲੋਕ ਕੇ ਸਹਾਇਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ, ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਗੁਰੂ ਚਰਨਾਂ ਦੇ ਵਿੱਚ ਪਹੁੰਚੇ ਹੋ। ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਜੋ ਗੁਰ ਚਰਣੀ ਸਿੱਖ ਪੜਤੇ ਆ। ਸਭ ਤੋਂ ਉੱਤਮ ਕਰਮ ਹੈ ਭਾਈ ਉਹਨਾਂ ਦੇ ਜਿਹੜੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਆ ਕੇ ਬੈਠਦੇ ਹੈ। ਆਪ ਸਿੱਖ ਸੰਗਤਾਂ ਦੇ ਚੰਗੇ ਕਰਮ ਹੈ ਜਿਹੜੀਆਂ ਭਾਈ ਸੰਗਤਾਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੀਆਂ ਹੋਈਆਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਬਾਰ ਦੇ ਵਿੱਚ ਆ ਕੇ ਸਜਦੇ ਹੋ, ਖੁਸ਼ੀਆਂ ਪ੍ਰਾਪਤ ਕਰਦੇ ਹੋ। ਧੰਨ ਸਾਹਿਬ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੇ ਵਿੱਚ ਆਪਾਂ ਚਿੱਤ ਜੋੜਨਾ ਕਰੀਏ, ਜੁੜ ਗਏ ਪਾਵਨ ਪਵਿੱਤਰ ਇਤਿਹਾਸ ਦੇ ਨਾਲ। ਸਾਹਿਬ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਚੱਕ ਫਤਿਹ ਸਿੰਘ ਵਾਲਾ ਵਿਖੇ ਬਿਰਾਜਮਾਨ ਨੇ। ਗੁਰੂ ਕਲਗੀਧਰ ਪਾਤਸ਼ਾਹ ਜੀ ਜਦੋਂ ਉਸ ਕਾਠ ਦੇ ਬੰਗਲੇ ਦੇ ਵਿੱਚੋਂ ਭਾਈ ਰਾਮ ਸਿੰਘ ਜੀ ਦੇ ਨਾਲ ਭਾਈ ਰਾਮ ਸਿੰਘ ਦੇ ਘਰ ਆਉਂਦੇ ਹੈਗੇ ਸਤਿਗੁਰੂ ਜੀ, ਤਾਂ ਹੁਣ ਰਸਤੇ ਦੇ ਵਿੱਚ ਪਹਿਲਾ ਘਰ ਆਉਂਦਾ ਗਾ ਭਾਈ ਤਖਤੂ ਦਾ ਤੇ ਭਾਈ ਬਖਤੂ ਦਾ, ਭਾਈ ਰਾਮ ਸਿੰਘ ਦੇ ਜਿਹੜੇ ਛੋਟੇ ਭਰਾ ਗੇ। ਫਿਰ ਇਹਨਾਂ ਦੀ ਜਿਹੜੀ ਵੱਡੀ ਮਾਤਾ ਗੀ, ਜਿਹਦੇ ਕੋਈ ਔਲਾਦ ਨਹੀਂ, ਤਾਂ ਹੁਣ ਮਾਈ ਦੇਸਾਂ ਉਹਦਾ ਘਰ ਆ ਜਾਂਦਾ। ਫੇਰ ਭਾਈ ਰਾਮ ਸਿੰਘ ਤੇ ਭਾਈ ਫਤਿਹ ਸਿੰਘ ਇਹਨਾਂ ਦੋਨਾਂ ਭਰਾਵਾਂ ਦਾ ਆਉਂਦਾ। ਹੁਣ ਸਤਿਗੁਰਾਂ ਨੇ ਆਉਣਾ ਭਾਈ ਰਾਮ ਸਿੰਘ ਦੇ ਘਰ, ਪਰ ਪਹਿਲਾਂ ਦੋ ਘਰ ਹੋਰ ਆ ਜਾਂਦੇ ਆ ਸ਼ਰੀਕਾਂ ਦੇ। ਰਾਮ ਸਿੰਘ ਇਹ ਨਹੀਂ ਚਾਹੁੰਦਾ ਵੀ ਸਤਿਗੁਰੂ ਜੀ ਪਹਿਲਾਂ ਉਹਨਾਂ ਦੇ ਜਾਣ, ਮੇਰੇ ਘਰ ਹੀ ਜਾਣ। ਮੇਰੇ ਘਰ ਆ ਕੇ ਸਤਿਗੁਰੂ ਜੀ ਚਰਨ ਪਾਉਣ ਤੇ ਲੰਗਰ ਪਾਣੀ ਛਕਣ ਤੇ ਮੇਰਾ ਪਰ ਉਤਾਰਾ ਕਰਨ। ਤਾਂ ਹੁਣ ਉਹਦੇ ਮਨ ਦੀ ਜਿਹੜੀ ਆਸਾ ਸੀ ਉਹ ਨਹੀਂ ਪੂਰੀ ਹੋਈ। ਕਿਉਂ? ਰੱਬ ਦੇ ਘਰ ਦੇ ਵਿੱਚ ਉਹ ਅਰਦਾਸ ਪ੍ਰਵਾਨ ਹੁੰਦੀ ਹੈ ਜਿਹੜੀ ਸੱਚ ਦੀ ਭਾਵਨਾ ਨੂੰ ਲੈ ਕੇ ਕੀਤੀ ਜਾਵੇ। ਝੂਠ ਦੀ ਜਾਂ ਈਰਖਾ ਦੀ ਭਾਵਨਾ ਨੂੰ ਲੈ ਕੇ ਅਰਦਾਸ ਕਰਾਂਗੇ ਤਾਂ ਰੱਬ ਦੇ ਘਰ ਪ੍ਰਵਾਨ ਨਹੀਂ ਹੁੰਦੀ। ਪਰਮਾਤਮਾ ਦੇ ਘਰ ਦੇ ਵਿੱਚ ਤਾਂ ਨਿਮਰਤਾ ਦੀ, ਸਹਿਜ ਅਵਸਥਾ ਦੀ ਤੇ ਸੱਚ ਦੀ ਭਾਵਨਾ ਦੀ ਅਰਦਾਸ ਪੂਰੀ ਹੁੰਦੀ ਹੈ। ਹੁਣ ਸੱਚ ਦੀ ਭਾਵਨਾ ਦੇ ਵਿੱਚ ਕੀ ਹੁੰਦਾ ਹੈਗਾ? ਪਿਆਰ, ਮੁਹੱਬਤ, ਪ੍ਰੇਮ, ਲਗਾਓ, ਸਰਬੱਤ ਦਾ ਭਲਾ, ਇਹ ਚੀਜ਼ਾਂ ਹੁੰਦੀਆਂ। ਸਾਰੇ ਇੱਕੋ ਜਿਹੇ ਹੁੰਦੇ ਹੈਗੇ, ਕੋਈ ਮਾੜਾ ਨਹੀਂ ਹੈ। ਸਭ ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਉਹ ਤੇ ਸਾਰੇ ਚੰਗੇ ਹੁੰਦੇ ਆ। ਤਾਂ ਹੁਣ ਭਾਈ ਰਾਮ ਸਿੰਘ ਦੀ ਥੋੜ੍ਹੀ ਜਿਹੀ ਜਿਹੜੀ ਭਾਵਨਾ ਗੀ ਉਹ ਹੋਰ ਹਿਸਾਬ ਦੀ ਹੈ ਵੀ ਸਤਿਗੁਰੂ ਜੀ ਬਸ ਮੇਰੇ ਘਰ ਆਉਣ।
ਤਾਂ ਹੁਣ ਚੁਬਾਰੇ ਨੂੰ ਜਿਹੜੀ ਪੌੜੀ ਚੜ੍ਹਦੀ ਆ, ਉਹ ਭਾਈ ਤਖਤੂ ਤੇ ਭਾਈ ਬਖਤੂ ਦੇ ਘਰ ਵਿੱਚ ਦੀ ਚੜ੍ਹਦੀ ਹੈ। ਚੁਬਾਰਾ ਇੱਕੋ ਹੀ ਹੈ। ਤਾਂ ਇਹਨੇ ਫਿਰ ਕੀ ਕਰਿਆ, ਜਦੋਂ ਮਾਤਾ ਦੇਸਾਂ ਜਿਹੜੀ ਉਹਨੂੰ ਜਾ ਕੇ ਸਤਿਗੁਰੂ ਜੀ ਮਿਲੇ, ਤਾਂ ਹੁਣ ਕਹਿ ਕੇ ਆਏ, ਮਾਤਾ ਕੱਲ੍ਹ ਨੂੰ ਲੰਗਰ ਪਾਣੀ ਤੇਰੇ ਘਰ ਛਕਾਂਗੇ। ਸਤਿਗੁਰਾਂ ਨੇ ਇਹ ਗੱਲ ਆਖ ਕੇ ਮਾਈ ਦੇਸਾਂ ਦੇ ਘਰ ਦੇ ਵਿੱਚੋਂ ਬਾਹਰ ਨਿਕਲਣਾ ਕੀਤਾ। ਬਾਹਰ ਨਿਕਲ ਕੇ ਭਾਈ ਰਾਮ ਸਿੰਘ ਦੇ ਘਰ ਗਏ, ਚਰਨ ਪਾਏ ਹੈ। ਭਾਈ ਰਾਮ ਸਿੰਘ ਦੇ ਘਰ ਨੂੰ, ਗ੍ਰਹਿ ਨੂੰ ਪਵਿੱਤਰ ਕਰਨਾ ਕੀਤਾ। ਹੁਣ ਸਤਿਗੁਰਾਂ ਦਾ ਜਿਹੜਾ ਆਸਣ ਸੀਗਾ ਉਹ ਚੁਬਾਰੇ ਦੇ ਵਿੱਚ ਲਾਇਆ, ਪਲੰਘ ਡਾਹਿਆ ਹੋਇਆ। ਅੱਜ ਵੀ ਉਹ ਪਲੰਘ ਆ ਜਿਹੜਾ ਜਿਸ ਪਲੰਘ ਦੇ ਉੱਪਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਬਿਰਾਜਮਾਨ ਹੋਏ ਸਨ, ਉਹ ਅੱਜ ਵੀ ਪਲੰਘ ਬਿਰਾਜਮਾਨ ਹੈ, ਅੱਜ ਵੀ ਹੈਗਾ। ਜਿਹੜਾ ਬਾਣ ਸੀਗਾ ਉਹ ਬਾਣ ਵੀ ਅੱਜ ਹੈ, ਸਭ ਕੁਝ ਉਸੇ ਤਰ੍ਹਾਂ ਹੀ ਹੈ। ਤੇ ਜਿਹੜੇ ਮਾਈ ਦੇਸਾਂ ਦਾ ਜਿਹੜਾ ਕਮਰਾ ਸੀਗਾ ਉਹ ਵੀ ਅੱਜ ਉਸੇ ਤਰ੍ਹਾਂ ਹੀ, ਉਹੀ ਛੱਤ ਹੈਗੀ, ਉਹੀ ਕੰਧਾਂ ਗੀਆਂ, ਉਹੀ ਬਾਰ ਦਰਵਾਜ਼ੇ, ਸਭ ਕੁਝ ਉਦੋਂ ਦਾ ਹੀ। ਅੱਜ ਵੀ ਆਪਾਂ ਜਾ ਕੇ ਜੇ ਚੱਕ ਫਤਿਹ ਸਿੰਘ ਵਾਲੇ ਜਾਈਏ ਤਾਂ ਬੁਰਜ ਮਾਤਾ ਦੇਸਾਂ ਦਾ ਵੱਜਦਾ ਹੈ, ਤਾਂ ਉਹ ਆਪਾਂ ਅੱਜ ਵੀ ਉਸੇ ਤਰ੍ਹਾਂ ਦੇਖ ਸਕਦੇ ਹਾਂ ਜਿਸ ਟਾਈਮ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜਾ ਕੇ ਬਿਰਾਜੇ ਸਨ। ਹੁਣ ਗੁਰੂ ਕਲਗੀਧਰ ਪਾਤਸ਼ਾਹ ਜੀ ਜਦੋਂ ਚੁਬਾਰੇ ਦੇ ਵਿੱਚ ਚੜ੍ਹਨ ਦੇ ਵਾਸਤੇ ਪੌੜੀਆਂ ਦੇਖਦੇ ਆ, ਪੌੜੀਆਂ ਨਹੀਂ, ਤਾਂ ਹੁਣ ਕਾਠ ਦੀ ਪੌੜੀ, ਲੱਕੜ ਦੀ ਪੌੜੀ ਭਾਈ ਰਾਮ ਸਿੰਘ ਲੈ ਕੇ ਆਇਆ। ਲੱਕੜ ਦੀ ਪੌੜੀ ਲਾਈ ਤਾਂ ਸਤਿਗੁਰਾਂ ਨੂੰ ਲੱਕੜ ਦੀ ਪੌੜੀ ਦੇ ਰਾਹੀਂ ਚੁਬਾਰੇ ਤੇ ਚੜ੍ਹਾਇਆ। ਤਾਂ ਹੁਣ ਸਤਿਗੁਰੂ ਜੀ ਉੱਪਰ ਚੜ੍ਹ ਗਏ, ਪਲੰਘੇ ਤੇ ਬਿਰਾਜਮਾਨ ਹੋ ਗਏ। ਤਾਂ ਹੁਣ ਲੰਗਰ ਪਾਣੀ ਛਕਾਇਆ ਗਿਆ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਉੱਥੇ ਰਹੇ, ਸਾਰਾ ਦੁਪਹਿਰਾ ਕੱਟਿਆ, ਬੜੀ ਖੂਬ ਸੇਵਾ ਕੀਤੀ ਸਤਿਗੁਰਾਂ ਦੀ। ਭਾਈ ਰਾਮ ਸਿੰਘ ਨੂੰ ਆਖਿਆ, ਲੈ ਭਾਈ ਰਾਮ ਸਿੰਘਾ, ਅੱਜ ਇਸ ਚੁਬਾਰੇ ਦੇ ਵਿੱਚ ਹੀ ਰਾਤ ਕੱਟਾਂਗੇ।
ਅੱਜ ਇੱਥੇ ਹੀ ਰਵਾਂਗੇ। ਸੱਚੇ ਪਾਤਸ਼ਾਹ, ਏਦੂ ਭਾਗ ਚੰਗੇ ਕੀ ਹੋ ਸਕਦੇ ਐ? ਤੁਸੀਂ, ਮੈਂ ਤੁਹਾਨੂੰ ਬੁਲਾਇਆ ਸੀ ਪ੍ਰਸ਼ਾਦੇ ਵਾਸਤੇ, ਤੁਸੀਂ ਕਿਹਾ ਵੀ ਰਾਤ ਕੱਟਾਂਗੇ, ਤੇ ਇਸ ਤੋਂ ਵੱਧ ਹੋਰ ਚੰਗਾ ਕਰਮ ਕੀ ਹੋ ਸਕਦਾ? ਦੁਪਹਿਰਾ ਵੀ ਇੱਥੇ ਤੁਸੀਂ ਬਤੀਤ ਕੀਤਾ ਤੇ ਹੁਣ ਤੁਸੀਂ ਬਚਨ ਕੀਤਾ ਰਾਤ ਕੱਟਣ ਨੂੰ। ਮਹਾਰਾਜ, ਸਾਡਾ ਸਾਰਾ ਪਰਿਵਾਰ ਬੜਾ ਖੁਸ਼ ਹੈ, ਗੁਰੂ ਦੀ ਕਿਰਪਾ ਹੈ, ਤੁਹਾਡੀ ਕਿਰਪਾ ਵਰਤ ਰਹੀ ਹੈ। ਤਾਂ ਹੁਣ ਰਾਤ ਕੱਟੀ ਸਤਿਗੁਰਾਂ ਨੇ ਚੁਬਾਰੇ ਦੇ ਵਿੱਚ। ਰਾਤ ਕੱਟ ਕੇ ਅੰਮ੍ਰਿਤ ਵੇਲਾ ਹੁੰਦਾ ਹੈ, ਉੱਠਦੇ ਆ, ਇਸ਼ਨਾਨ ਪਾਣ ਕਰਕੇ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਆ, ਨਿਤਨੇਮ ਹੁੰਦਾ, ਨਿਤਨੇਮ ਤੋਂ ਉਪਰੰਤ ਵਿਹਲੇ ਹੁੰਦੇ ਆ ਸਤਿਗੁਰੂ ਜੀ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜਦੋਂ ਚੁਬਾਰੇ ਦੇ ਵਿੱਚੋਂ ਬਾਹਰ ਨਿਕਲੇ, ਦੇਖਿਆ ਭਾਈ ਤਖਤੂ ਦੇ ਤੇ ਭਾਈ ਬਖਤੂ ਦੇ ਘਰ ਵੱਲ ਨੂੰ, ਕਿਉਂ ਮਾਈ ਦੇਸਾਂ ਦਾ ਤਾਂ ਵਿਚਾਲੇ ਆ ਗਿਆ, ਤੇ ਸਾਈਡ ਤੋਂ ਦੇ ਦੇਖਿਆ ਤਾਂ ਪੌੜੀਆਂ ਉੱਪਰ ਚੜ੍ਹੀਆਂ ਜਾਂਦੀਆਂ। ਹੁਣ ਕੱਚੀਆਂ ਪੌੜੀਆਂ ਜਦੋਂ ਚੜ੍ਹਦੀਆਂ ਚੁਬਾਰੇ ਨੂੰ, ਤਾਂ ਭਾਈ ਰਾਮ ਸਿੰਘ ਨੂੰ ਕਿਹਾ ਵੀ ਭਾਈ ਰਾਮ ਸਿੰਘਾ, ਪੌੜੀਆਂ ਇਹ ਚੜ੍ਹ ਰਹੀਆਂ ਤੇ ਤੂੰ ਸਾਨੂੰ ਕਾਠ ਦੀ ਲੱਕੜ ਦੀ ਪੌੜੀ ਦੇ ਨਾਲ ਉੱਪਰ ਚੜ੍ਹਾਇਆ। ਸਤਿਗੁਰੂ ਜੀ ਜਾਣ ਗਏ ਉਹਦੀ ਮਨ ਦੀ ਆਸਾ ਨੂੰ। ਪਾਤਸ਼ਾਹ ਜੀ ਕਹਿੰਦੇ ਇਹ ਚੰਗੀ ਗੱਲ ਨਹੀਂ ਹੈ। ਰਾਮ ਸਿੰਘਾ, ਜਿਹੜੇ ਗੁਰਸਿੱਖ ਹੁੰਦੇ ਆ ਨਾ, ਗੁਰੂ ਦੇ ਸਿੱਖ, ਸਿੱਖ ਦਾ ਭਾਵ ਹੁੰਦਾ ਹੈਗਾ ਸਿੱਖਿਆ, ਗੁਰ ਦਾ ਭਾਵ ਹੁੰਦਾ ਗੁਰੂ ਦੀ ਸਿੱਖਿਆ, ਗੁਰ ਸਿੱਖ। ਗੁਰੂ ਦਾ ਸਿੱਖ ਉਹ ਅਖਵਾ ਸਕਦਾ ਜਿਹੜਾ ਗੁਰੂ ਦੀ ਸਿੱਖਿਆ ਦੇ ਮੁਤਾਬਕ ਚੱਲੇ। ਗੁਰੂ ਦੀ ਸਿੱਖਿਆ ਇਹ ਹੈ ਵੀ ਭਾਈ ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਦੇ ਪ੍ਰਤੀ ਈਰਖਾ ਨਹੀਂ ਰੱਖਣੀ, ਕਿਸੇ ਦੇ ਨਾਲ ਬੇਈਮਾਨੀ, ਠੱਗੀ, ਚੋਰੀ ਨਹੀਂ ਸਿੱਖ ਨੇ ਕਰਨੀ, ਸਿੱਖ ਨੇ ਕਿਸੇ ਦਾ ਹੱਕ ਨਹੀਂ ਖਾਣਾ, ਸਿੱਖ ਨੇ ਕਦੇ ਝੂਠ ਨਹੀਂ ਬੋਲਣਾ, ਸਿੱਖ ਨੇ ਸਭ ਨੂੰ ਇੱਕੋ ਜਿਹਾ ਸਮਝਣਾ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਸਿੱਖ ਦੇ ਵਾਸਤੇ ਇਹ ਗੱਲਾਂ ਭਾਉਂਦੀਆਂ ਨਹੀਂ, ਤੂੰ ਸਾਡਾ ਸਿੱਖ ਆਂਗਾ, ਪਰ ਤੂੰ ਇਹ ਈਰਖਾ ਦੀ ਅੰਦਰ ਜਿਹੜੀ ਤੂੰ ਚੰਗਿਆੜੀ ਤੂੰ ਰੱਖੀ ਬੈਠਾ, ਇਹ ਚੰਗੀ ਗੱਲ ਨਹੀਂ ਹੈ। ਇਹ ਸਰੀਕਾਬਾਜੀ ਗੁਰੂ ਦਾ ਸਿੱਖ ਨਹੀਂ ਕਰਦਾ ਹੁੰਦਾ। ਤੂੰ ਤਾਂ ਸਰੀਕਾ ਕਰੇਗਾ।
ਭਰਾਵਾਂ ਦਾ ਸਰੀਕਾ, ਮਾਵਾਂ ਦਾ ਸਰੀਕਾ, ਮਾਂ ਪਿਓ ਦਾ ਜਾਂ ਹੋਰ ਵੱਡਿਆਂ ਦਾ, ਭੈਣ ਭਾਈਆਂ ਦਾ, ਕਿਸੇ ਦਾ ਵੀ ਹੋਇਆ, ਗੁਰੂ ਦੇ ਸਿੱਖ ਨੇ ਕਦੇ ਸਰੀਕਾ ਤਾਂ ਕਰਨਾ ਹੀ ਕੋਈ ਨਹੀਂ ਹੈ। ਗੁਰੂ ਦੇ ਸਿੱਖ ਨੇ ਈਰਖਾ ਤਾਂ ਮਨ 'ਚ ਲਿਆਉਣੀ ਕੋਈ ਨਹੀਂ, ਕਿਸੇ ਦੀ ਨਿੰਦਿਆ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਕਿਸੇ ਦਾ ਕੰਮ ਵਿਗਾੜਨਾ ਨਹੀਂ ਹੈਗਾ। ਕੋਸ਼ਿਸ਼ ਕਰਨੀ ਆ ਸਵਾਰਨ ਦੀ, ਤੇ ਤੂੰ ਸਵਾਰਨ ਦੀ ਬਜਾਏ ਵਿਗਾੜ ਦਿੱਤਾ। ਤੂੰ ਉਧਰ ਦੀ ਪੌੜੀਆਂ ਚੜ੍ਹਾਉਣ ਦੀ ਬਜਾਏ ਸਾਨੂੰ ਤੂੰ ਇਸ ਪੌੜੀ ਉੱਪਰ ਦੀ ਚੜ੍ਹਾਇਆ, ਇੱਥੇ ਕੰਮ ਵਿਗੜਿਆ, ਤੇਰੀ ਸੇਵਾ ਦੇ ਵਿੱਚ ਭੰਗਣਾ ਪਈ ਹੈ। ਫਿਰ ਹੁਣ ਨਾਲ ਦੀ ਨਾਲ ਫਿਰ ਸਮਝ ਗਿਆ ਇਸ ਗੱਲ ਨੂੰ ਭਾਈ ਰਾਮ ਸਿੰਘ। ਭਾਈ ਰਾਮ ਸਿੰਘ ਕਹਿੰਦਾ, ਮਹਾਰਾਜ ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣ ਹਾਰੇ। ਕਿਰਪਾ ਕਰੋ ਪਾਤਸ਼ਾਹ ਜੀਓ, ਮੈਂ ਤਾਂ ਅਪਰਾਧੀ ਹਾਂ, ਅਸੀਂ ਤਾਂ ਭੁੱਲਣਹਾਰ ਹੈਗੇ, ਮਹਾਰਾਜ ਕਿਰਪਾ ਕਰੋ ਬਖਸ਼ ਦੇਵੋ, ਬੜੀ ਵੱਡੀ ਭੁੱਲ ਹੋ ਗਈ ਹੈ। ਪਾਤਸ਼ਾਹ ਜੀ ਕਹਿੰਦੇ ਬਸ ਇਹੀ ਗੁਰੂ ਦੀ ਸਿੱਖਿਆ ਜੀ, ਸਿੱਖ ਨੇ ਨਿਮਾਣੇ ਹੋ ਕੇ ਰਹਿਣਾ ਗਾ, ਆਪਣੀ ਮੱਤ ਨਹੀਂ ਵਰਤਣੀ। ਜਦੋਂ ਅਸੀਂ ਆਪਣੀ ਮੱਤ ਵਰਤਦੇ ਹਾਂ ਉਦੋਂ ਅਸੀਂ ਗੁਰੂ ਪਿਆਰਿਓ ਗਲਤੀ ਵੀ ਕਰ ਦਈਏ। ਗਲਤੀ ਕਰਕੇ ਅਸੀਂ ਦੋ ਤਰ੍ਹਾਂ ਦੇ ਤਰੀਕੇ ਵਰਤਦੇ ਹਾਂ। ਜਦੋਂ ਅਸੀਂ ਆਪਣੇ ਮਨ ਦੀ ਮਰਜ਼ੀ ਕਰਦੇ ਹਾਂ, ਆਪਣੀ ਮੱਤ ਵਰਤਦੇ ਹਾਂ, ਉਦੋਂ ਤਰੀਕੇ ਕਿਹੜੇ ਵਰਤਦੇ ਆ? ਪਹਿਲਾ ਤਰੀਕਾ ਤਾਂ ਇਹ ਹੁੰਦਾ ਸਾਡਾ ਵੀ ਅਸੀਂ ਗਲਤੀ ਤਾਂ ਸਾਨੂੰ ਪਤਾ ਹੁੰਦਾ ਵੀ ਕੀਤੀ ਹੈ, ਕੋਸ਼ਿਸ਼ ਕਰਦੇ ਹਾਂ ਕਿਸੇ ਹੋਰ ਦੇ ਸਿਰ ਮੜ੍ਹਨ ਦੀ, ਕਿਸੇ ਹੋਰ ਦੇ ਸਿਰ ਮੜ੍ਹੀ ਜਾਵੇ, ਮੇਰਾ ਸਬਰ ਜਾਵੇ, ਉਹਨੂੰ ਗਲਤ ਕੀਤਾ ਜਾਵੇ, ਚਾਹੇ ਉਹ ਲੱਖ ਸਹੀ ਹੋਵੇ, ਸਹੀ ਨੂੰ ਗਲਤ ਕਰ ਦੇਣਾਗਾ ਵੀ ਮੈਂ ਬਚ ਜਾਵਾਂ ਤੇ ਉਹ ਗਲਤ ਹੁੰਦਾ ਹੋਈ ਜਾਵੇ, ਉਹ ਬੇਇੱਜ਼ਤ ਹੁੰਦਾ ਹੋਈ ਜਾਵੇ, ਮੈਂ ਸਹੀ ਹੋ ਜਾਵਾਂ। ਪਹਿਲਾ ਤਰੀਕਾ ਸਾਡਾ ਇਹ ਹੈ। ਦੂਜਾ ਤਰੀਕਾ ਇਹ ਆ ਵੀ ਅਸੀਂ ਕਹਿੰਦੇ ਹਾਂ ਵੀ ਮੈਂ ਤਾਂ ਗਲਤੀ ਕਰੀ ਕੋਈ ਨਹੀਂ, ਗਲਤੀ ਕਰੀ ਵੀ ਹੈ, ਪਤਾ ਸਾਨੂੰ ਵੀ ਮੈਂ ਨਹੀਂ ਮੰਨਣਾ ਹੈਗਾ, ਮੈਂ ਨੀਵਾਂ ਨਹੀਂ ਹੋਣਾ, ਜਿਵੇਂ ਦਾ ਮੈਂ ਹੈਗਾ ਉਵੇਂ ਦਾ, ਜੇ ਮੈਂ ਗਲਤੀ ਕਰੀ ਵੀ ਆ ਤਾਂ ਬਸ ਜੋ ਮੈਂ ਕੀਤਾ ਸਹੀ ਕੀਤਾ ਗਿਆ। ਇਹ ਦੂਜਾ ਕਾਰਨ ਹੈ। ਇਹ ਦੋ ਤਰੀਕਿਆਂ ਕਰਕੇ ਗੁਰੂ ਪਿਆਰਿਓ ਮਨੁੱਖ ਹਰ ਜੀ ਹੰਕਾਰ ਨਾ ਭਾਵੀ ਵੇਦ ਕੂਕ ਸੁਨਾਵੈ, ਸਭ ਕੁਝ ਗਵਾ ਬੈਠਦਾ।
ਫਿਰ ਉੱਥੇ ਮਹਾਰਾਜ ਜੀ ਕਹਿੰਦੇ, ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸਕਾ ਵਿਸ਼ਵਾਸ ਨਾ ਹੋਵੈ। ਬੰਦਾ ਕਹਿੰਦੇ ਇਹ ਦੋ ਤਰੀਕਿਆਂ ਦੇ ਨਾਲ ਆਪਣੀ ਪ੍ਰਤੀਤ ਗਵਾ ਬੈਠਦਾ ਹੈਗਾ। ਜਦੋਂ ਆਪਣੀ ਪ੍ਰਤੀਤ ਗਵਾ ਬੈਠਦਾ ਹੈਗਾ, ਕਹਿੰਦੇ ਬਾਹਰ ਉਸਕਾ ਵਿਸ਼ਵਾਸ ਨਾ ਹੋਵੇ, ਕਹਿੰਦੇ ਦੁਬਾਰੇ ਬੰਦਾ ਉਸ ਬੰਦੇ ਦੇ ਉੱਪਰ ਵਿਸ਼ਵਾਸ ਨਹੀਂ ਕਰਦਾ, ਉਹਦੀਆਂ ਗੱਲਾਂ ਤੇ ਭਰੋਸਾ ਨਹੀਂ ਕਰਦਾ। ਤਾਂ ਹੁਣ ਗੁਰੂ ਪਿਆਰਿਓ, ਸਤਿਗੁਰੂ ਜੀ ਕਹਿੰਦੇ ਤੂੰ ਮੰਨ ਗਿਆ, ਗੁਰੂ ਨੇ ਨਿਮਾਣੇ ਹੋਣਾ ਸਿਖਾਇਆ ਤੇ ਭਾਈ ਰਾਮ ਸਿੰਘ ਤੂੰ ਛੇਤੀ ਦੇ ਨੇ ਮੰਨ ਗਿਆ, ਗਲਤੀ ਮੰਨ ਲਈ ਤੇ ਹੁਣ ਤੇਰੀ ਸੇਵਾ ਪ੍ਰਵਾਨ ਹੈ। ਜੇ ਤੂੰ ਨਾ ਮੰਨਦਾ, ਇਹਨਾਂ ਦੋਨਾਂ ਤਰੀਕਿਆਂ ਦੇ ਵਿੱਚ ਉਲਝ ਜਾਂਦਾ ਤਾਂ ਤੇਰੀ ਸੇਵਾ ਕੀਤੀ ਹੋਈ ਸਾਰੀ ਹੀ ਵਿਅਰਥ ਚਲੀ ਜਾਣੀ ਸੀ। ਤਾਂ ਹੁਣ ਗੁਰੂ ਪਿਆਰਿਓ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਉਧਰ ਦੀ ਭਾਈ ਤਖਤੂ ਦੇ ਤੇ ਭਾਈ ਬਖਤੂ ਦੇ ਘਰ ਉਤਰੇ। ਤੇ ਹੁਣ ਭਾਈ ਤਖਤੂ ਤੇ ਬਖਤੂ ਉਹਨਾਂ ਨੂੰ ਤਾਂ ਕੋਈ ਜਾਚ ਚੇਤੇ ਨਹੀਂ ਸੀ ਵੀ ਸਤਿਗੁਰੂ ਜੀ ਸਾਡੇ ਘਰ ਵੀ ਆਉਣਗੇ। ਕੋ ਸਤਿਗੁਰੂ ਜੀ ਸਿੱਧੇ ਲੰਘ ਗਏ ਸੀ ਪਹਿਲਾਂ। ਤੇ ਛੇਤੀ ਛੇਤੀ ਉਹਨਾਂ ਨੇ ਪਲੰਘ ਡਾਹਿਆ, ਛੇਤੀ ਛੇਤੀ ਉੱਪਰ ਖੇਸ ਵਸਾਇਆ, ਸਤਿਗੁਰਾਂ ਦਾ ਆਸਣ ਲਾਇਆ ਤੇ ਜਲਦੀ ਜਲਦੀ ਸਤਿਗੁਰਾਂ ਨੂੰ ਬਿਠਾ ਕੇ ਬਿਰਾਜਮਾਨ ਕਰਕੇ ਤੇ ਜਲ ਪਾਣੀ ਤਿਆਰ ਕੀਤਾ। ਤੇ ਉੱਥੇ ਹੁਣ ਭਾਈ ਰਾਮ ਸਿੰਘ ਵੀ ਆ ਗਿਆ, ਉੱਥੇ ਭਾਈ ਫਤਿਹ ਸਿੰਘ ਆ ਗਿਆ, ਦੋਨੇ ਭਰਾ ਆ ਗਏ। ਤਾਂ ਹੁਣ ਸਾਰਾ ਪਰਿਵਾਰ ਤਕਰੀਬਨ ਇਕੱਠਾ ਹੋ ਗਿਆ, ਚਾਰੇ ਭਰਾ ਇਕੱਠੇ ਹੋ ਗਏ। ਹੁਣ ਮਾਈ ਦੇਸਾਂ ਸੀ ਜਿਹੜੀ ਉਹ ਰਹਿ ਗਈ। ਤਾਂ ਹੁਣ ਕੱਚੀਆਂ ਜਿਹੜੀਆਂ ਕੰਧਾਂ ਕੱਢੀਆਂ ਹੋਈਆਂ ਵਿਚਾਲੇ ਤੇ ਵਿਚਾਲੇ ਬਾੜ ਰੱਖਿਆ ਹੋਇਆ ਛੋਟਾ ਜਿਹਾ, ਤੇ ਉਹ ਦਰਵਾਜ਼ਾ ਜਿਹੜਾ ਛੋਟਾ ਜਿਹਾ ਰੱਖਿਆ ਹੋਇਆ ਤੇ ਉਹ ਇੱਟਾਂ ਦੇ ਨਾਲ, ਕੱਚੀਆਂ ਇੱਟਾਂ ਨਾਲ ਬੰਦ ਕੀਤਾ ਹੋਇਆ। ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਲੱਤ ਮਾਰ ਕੇ ਸਤਿਗੁਰਾਂ ਨੇ ਉਹ ਦਰਵਾਜ਼ਾ ਸੀ ਜਿਹੜਾ ਕੰਧ ਸੀ ਉਹ ਢਾਹ ਦਿੱਤੀ। ਹੁਣ ਮਾਈ ਦੇਸਾਂ ਨੂੰ ਤਾਂ ਕੋਈ ਬੁਲਾਉਂਦਾ ਨਹੀਂ ਸੀਗਾ, ਉਹਨੂੰ ਮਤਰੇਈ ਮਾਂ ਸਮਝਿਆ ਜਾਂਦਾ ਸੀ ਤੇ ਚਾਰੇ ਭਰਾ ਬੁਲਾਉਂਦੇ ਨਹੀਂ ਸੀਗੇ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਜਦੋਂ ਉਹ ਲੱਤ ਮਾਰ ਕੇ ਕੰਧ ਢਾਹ ਦਿੱਤੀ ਨਾ, ਤੇ ਇਹਨਾਂ ਚਾਰੇ ਭਰਾਵਾਂ ਨੂੰ ਆਖਿਆ, ਇਹ ਤੁਹਾਡੀ ਮਾਂ ਗੀ ਜਿਹਨੂੰ ਤੁਸੀਂ ਨਫ਼ਰਤ ਕਰਦੇ ਹੋ, ਇਹਨੂੰ ਮਤਰੇਈ ਮਾਂ ਸਮਝਦੇ ਹੋ, ਇਹਨੂੰ ਬੇਗਾਨੀ ਸਮਝਦੇ ਹੋ, ਤਾਂ ਕੀ ਹੋਇਆ ਜੇ ਇਹਦੇ ਔਲਾਦ ਨਹੀਂ ਹੈ?
ਜੇ ਇਹਦੇ ਔਲਾਦ ਨਹੀਂ ਸੀ ਤਾਂ ਤੁਹਾਡਾ ਫਰਜ਼ ਬਣਦਾ ਸੀ ਤੁਹਾਨੂੰ ਆਪਣਾਪਣ ਦਿਖਾਉਣ ਦਾ, ਵੀ ਜੇ ਤੇਰੇ ਪੁੱਤਰ ਆਪਣੇ ਕੁੱਖ ਤੋਂ ਨਹੀਂ ਹੋਇਆ ਤਾਂ ਅਸੀਂ ਚਾਰ ਪੁੱਤਰ ਤੇਰੇ ਐ, ਪਰ ਤੁਸੀਂ ਇਹਨੂੰ ਬੁਲਾਉਣੀ ਛੱਡ ਦਿੱਤਾ। ਇਹ ਤੁਹਾਡੇ ਵਾਸਤੇ ਬਹੁਤ ਮਾੜੀ ਗੱਲ ਹੈ। ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤੇ, ਆਖਿਆ ਵੀ ਜੇ ਤੁਸੀਂ ਇਹ ਆਪਣੀ ਮਾਂ ਦਾ ਸਤਿਕਾਰ ਕਰੋਗੇ ਤਾਂ ਦੁਨੀਆ ਦੇ ਵਿੱਚ ਤੁਹਾਡਾ ਸਤਿਕਾਰ ਰਹੇਗਾ। ਜੇ ਤੁਸੀਂ ਇਸ ਆਪਣੀ ਮਾਂ ਦਾ ਸਤਿਕਾਰ ਨਹੀਂ ਕਰੋਗੇ ਤਾਂ ਤੁਹਾਨੂੰ ਦੁਨੀਆ ਦੇ ਵਿੱਚ ਫਿੱਟ ਲਾਹਨਤ ਮਿਲੇਗੀ, ਤੁਹਾਨੂੰ ਵਡਿਆਈ ਨਹੀਂ ਮਿਲੇਗੀ, ਤੁਹਾਨੂੰ ਕਿਸੇ ਨੇ ਸ਼ੋਭਾ ਨਹੀਂ ਦੇਣੀ। ਤਾਂ ਚਾਰੇ ਭਰਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪਏ। ਪਾਤਸ਼ਾਹ ਜੀਓ, ਕਿਰਪਾ ਕਰੋ, ਸਾਨੂੰ ਬਖਸ਼ ਦੇਵੋ, ਅਸੀਂ ਭੁੱਲਣਹਾਰ ਜੀਵ ਐ ਤੇ ਸਾਤੋਂ ਬੜੀਆਂ ਭੁੱਲਾਂ ਹੋ ਗਈਆਂ ਮਹਾਰਾਜ, ਅੱਜ ਤੋਂ ਬਾਅਦ ਨਹੀਂ ਅਸੀਂ ਇਹ ਗਲਤੀ ਕਰਦੇ, ਬੜਾ ਸਤਿਕਾਰ ਕਰਾਂਗੇ। ਤਾਂ ਹੁਣ ਸਾਹਮਣੇ ਪਲੰਘਾ ਡਾਹਿਆ ਹੋਇਆ ਤੇ ਮਾਈ ਦੇਸਾਂ ਲੰਗਰ ਪਾਣੀ ਤਿਆਰ ਕਰਕੇ, ਪ੍ਰਸਾਦਾ ਤਿਆਰ ਕਰਕੇ ਰੱਖੀ ਬੈਠੀ ਹੈਗੀ ਤੇ ਪਲੰਘ ਦੇ ਉੱਪਰ ਰੱਖ ਕੇ ਤੇ ਮਾਈ ਦੇਸਾਂ ਅੱਖਾਂ ਮੀਚੀਆਂ ਹੋ ਗਈਆਂ ਤੇ ਪੱਖਾ ਝੱਲੀ ਜਾਂਦੀ ਹੈ ਇਸ ਤਰ੍ਹਾਂ ਬੈਠੀ ਕਿ ਵੀ ਮੱਖੀ ਨਾ ਬੈਠ ਜਾਵੇ ਲੰਗਰ ਪਾਣੀ ਤੇ, ਲੰਗਰ ਢਕਿਆ ਹੋਇਆ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਆ ਕੇ ਮੌਜ ਨਾਲ ਬੈਠ ਗਏ ਤੇ ਬੈਠ ਕੇ ਲੰਗਰ ਪਾਣੀ ਛਕਣਾ ਸ਼ੁਰੂ ਕਰ ਦਿੱਤਾ। ਤੇ ਹੁਣ ਚਾਰੇ ਭਰਾ ਦੇਖਦੇ ਐ ਵੀ ਸਮਝ ਨਹੀਂ ਆਉਂਦੀ ਮਾਈ ਦੇਸਾਂ ਨੂੰ, ਇਸ ਨੂੰ ਮਾਤਾ ਨੂੰ ਸਾਡੀ ਨੂੰ ਕੀ ਪਤਾ ਸੀ ਵੀ ਸਤਿਗੁਰੂ ਜੀ ਸਾਡੇ ਘਰ ਆਉਣਗੇ, ਤੇ ਫਿਰ ਲੰਗਰ ਪਾਣੀ ਵੀ ਤਿਆਰ ਹੋਇਆ ਪਿਆ ਹੈਗਾ। ਸਤਿਗੁਰਾਂ ਨੂੰ ਕੀ ਪਤਾ ਸੀ ਵੀ ਮਾਈ ਨੇ ਲੰਗਰ ਤਿਆਰ ਕੀਤਾ। ਭੋਲੀਆਂ ਗੱਲਾਂ ਕਰਦੇ ਆ ਵੀ ਸਤਿਗੁਰੂ ਜੀ ਤਾਂ ਬਿਨ ਬੋਲਿਆ ਸਭ ਕੁਝ ਜਾਣਦਾ, ਸਭ ਕੁਝ ਜਾਣਨ ਵਾਲੇ ਆ। ਤਾਂ ਹੁਣ ਗੁਰੂ ਪਿਆਰਿਓ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਲੰਗਰ ਪਾਣੀ ਛਕਿਆ, ਮਾਈ ਦੇਸਾਂ ਨੂੰ ਅਸੀਸਾਂ ਦਿੱਤੀਆਂ ਤੇ ਚਾਰੇ ਭਰਾਵਾਂ ਨੂੰ ਅਸੀਸਾਂ ਦਿੱਤੀਆਂ। ਆਖਿਆ ਅੰਮ੍ਰਿਤ ਵੇਲੇ ਉੱਠ ਕੇ ਚਾਰੇ ਭਰਾਵਾਂ ਨੇ, ਤੁਹਾਡੇ ਬੱਚਿਆਂ ਨੇ, ਸਮੁੱਚੇ ਪਰਿਵਾਰ ਨੇ ਮਾਈ ਦੇਸਾਂ ਦੇ ਚਰਨੀ ਹੱਥ ਲਾਉਣੇ ਆ, ਇਹਨਾਂ ਤੋਂ ਅਸੀਸਾਂ ਲੈਣੀਆਂ, ਇਹਨਾਂ ਦੀ ਜਿੰਨੀ ਸੇਵਾ ਕਰੋਗੇ ਓਨਾ ਹੀ ਤੁਹਾਡਾ ਪ੍ਰਤਾਪ ਵਧੇਗਾ, ਓਨੇ ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚੋਂ ਬਖਸ਼ਿਸ਼ਾਂ ਪ੍ਰਾਪਤ ਹੋਣਗੀਆਂ। ਉਸ ਤੋਂ ਬਾਅਦ ਦੇ ਵਿੱਚ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਕੇ ਗੁਰੂ ਪਿਆਰਿਓ ਤਾਰਦੇ ਹੋਏ ਤੇ ਸਤਿਗੁਰੂ ਜੀ ਅਨੇਕਾਂ ਹੀ ਸਤਿਗੁਰੂ ਜੀ ਬਖਸ਼ਿਸ਼ਾਂ ਕਰਦੇ ਹਨ, ਅਨੇਕਾਂ ਹੀ ਬਚਨ ਕਰਦੇ ਆ ਕਿ ਸਮੁੱਚੇ ਪਰਿਵਾਰ ਨੂੰ। ਤੇ ਅਗਲਾ ਜਿਹੜਾ ਪਾਵਨ ਇਤਿਹਾਸ ਆ ਜਿਹੜਾ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਨਗੇ, ਕੱਲ੍ਹ ਨੂੰ ਆਪਾਂ ਇਤਿਹਾਸ ਸਰਵਣ ਕਰਾਂਗੇ। ਇਸੇ ਤਰ੍ਹਾਂ ਪਾਵਨ ਇਤਿਹਾਸ ਦੇ ਨਾਲ ਜੁੜੇ ਰਵਾਂਗੇ। ਮਾਈ ਦੇਸਾਂ ਦੀ ਜਿਹੜੀ ਸੇਵਾ ਗੀ ਉਹ ਸਤਿਗੁਰੂ ਜੀ ਪ੍ਰਵਾਨ ਕਰਦੇ ਆ ਤੇ ਮਾਈ ਦੇਸਾਂ ਨੂੰ ਅਨੇਕਾਂ ਤਰ੍ਹਾਂ ਦੇ ਬਚਨ ਕਰਕੇ ਤਾੜਨਾ ਕਰਦੇ ਆ। ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਗੁਰੂ ਪਿਆਰਿਓ, ਸੇਵਾ ਕਰਨ ਕਰਕੇ ਇਹ ਮਨੁੱਖਾ ਜਨਮ ਸਾਨੂੰ ਮਿਲਿਆ। ਇਸੇ ਤਰ੍ਹਾਂ ਇਹ ਮਨੁੱਖਾ ਜਨਮ ਜੇ ਸਾਨੂੰ ਮਿਲਿਆਗਾ, ਮਨੁੱਖਾ ਜਨਮ ਦੀ ਕਦਰ ਕਰਿਆ ਕਰੀਏ, ਸੇਵਾ ਸਿਮਰਨ ਕਰਿਆ ਕਰੀਏ, ਗੁਰੂ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੀਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ।